ਛਾਤੀ 'ਚ ਭਾਰਾਪਨ ਹੋਣਾ, ਸਾਹ ਫੁੱਲਣਾ, ਪਸੀਨਾ ਆਉਣਾ, ਘਬਰਾਹਟ ਹੋਣੀ, ਦਰਦ ਹੋਣਾ, ਇਹ ਸਭ ਕਾਮਨ ਸਿੰਪਟਮਸ ਨੇ ਹਾਰਟ ਅਟੈਕ ਦੇ। ਕੋਈ ਬੰਦਾ ਨਹੀਂ ਹੈ ਜਿਹਨੂੰ ਪੇਸ਼ੈਂਟ ਨੂੰ ਡਾਕਟਰ ਕੋਲ ਲੈ ਕੇ ਆ ਸਕੇ, ਤੇ ਆਪਾਂ ਬੜੀ ਸੇਫਲੀ ਡੋਲੋ ਦੀ ਗੋਲੀ, ਕਰੋਸਿਨ ਦੀ ਗੋਲੀ, ਪੈਰਾਸੀਟਾਮੋਲ ਦੀ ਗੋਲੀ ਲੈ ਸਕਦੇ ਹਾਂ। ਡਾਕਟਰ ਨੂੰ ਚੈੱਕ ਕਰਾਓ, ਜਾਂਚ ਕਰਾਓ, ਤਾਂ ਕਿ ਬਿਮਾਰੀ ਪਤਾ ਤਾਂ ਚੱਲੇ, ਬੁਖਾਰ ਕਿਸ ਕਾਰਨ ਤੋਂ ਆ ਰਿਹਾ, ਉਸ ਕਾਰਨ ਦਾ ਇਲਾਜ ਕੀਤਾ ਜਾਵੇ। ਘਰ ਦਾ ਖਾਣਾ ਛੱਡ ਕੇ ਬਾਹਰਲਾ ਖਾਣਾ ਬੱਚੇ ਜ਼ਿਆਦਾ ਪਸੰਦ ਕਰਦੇ ਆ, ਜਿਹਦੇ ਨਾਲ ਉਹਨਾਂ ਦੀ ਇਮਿਊਨਿਟੀ ਲੋ ਹੁੰਦੀ ਹੈ, ਤਾਕਤ ਹੁੰਦੀ ਨਹੀਂ ਬੱਚਿਆਂ 'ਚ। ਫਿਰ ਉਹ ਖੇਡਣ ਕੁੱਦਣ ਬਾਹਰ ਜਾਂਦੇ ਆ ਤੇ ਉਹ ਬਿਮਾਰੀਆਂ ਲੈ ਕੇ ਆਉਂਦੇ ਆ ਔਰ ਬਿਮਾਰ ਹੁੰਦੇ ਵੀ ਆ। ਆਪਾਂ ਹੋਰ ਤੇਜ਼ ਗੋਲੀਆਂ ਲੈਂਦੇ ਹਾਂ ਜਾਂ ਆਲਤੂ ਫਾਲਤੂ ਗੋਲੀਆਂ ਲੈ ਕੇ ਆਪਣਾ ਨੁਕਸਾਨ ਕਰ ਸਕਦੇ ਹਾਂ, ਜਿਹੜੀ ਕਿ ਉਹ ਇੱਕ ਇੰਨੀ ਕੁ ਕੁਆਂਟੀਟੀ ਦੇ ਵਿੱਚ ਉਸ ਲਾਲਚ ਦੇ ਵਿੱਚ ਲੈਂਦੇ ਆ ਕਿ ਵੀ ਮੇਰੀ ਬਾਡੀ ਛੇਤੀ ਬਣ ਜਾਏ, ਅੱਛੀ ਬਣ ਜਾਏ। ਉਹ ਨੁਕਸਾਨ ਕਰਦੀਆਂ, ਉਹ ਜਾ ਕੇ ਹਾਰਟ ਨੂੰ, ਲਿਵਰ ਨੂੰ, ਸਪੈਸ਼ਲੀ ਕਿਡਨੀਜ਼ ਨੂੰ ਬਹੁਤ ਮਾੜਾ ਅਸਰ ਪਾਉਂਦੀਆਂ। ਫਸਟ ਕੰਟੈਕਟ ਜਿਹੜਾ ਡਾਕਟਰ ਤੋਂ ਬਣਾ ਕੇ ਰੱਖੋ, ਬੱਚੇ ਤੋਂ ਸੈਲਫ ਮੈਡੀਕੇਸ਼ਨ ਜ਼ਿਆਦਾ ਨਾ ਕਰੋ, ਕਿਉਂਕਿ ਬੱਚਿਆਂ ਦੀ ਕੰਡੀਸ਼ਨ ਵਿਗੜਦੇ ਪਤਾ ਨਹੀਂ ਚੱਲਦਾ, ਟਾਈਮ ਦਾ ਵੇਸਟੇਜ ਹੁੰਦੀ ਹੈ ਜੇ ਆਪਾਂ ਡਾਕਟਰ ਕੋਲ ਲੇਟ ਜਾਂਦੇ ਹਾਂ। ਤੇ ਡੀਹਾਈਡਰੇਸ਼ਨ ਦੇ ਚਾਂਸਸ ਪੂਰੇ ਪੂਰੇ ਨੇ, ਬਹੁਤ ਜ਼ਿਆਦਾ ਡੀਹਾਈਡਰੇਸ਼ਨ ਦੇ ਚਾਂਸਸ ਨੇ, ਕਿਉਂਕਿ ਇੱਕ ਪਾਸਿਓਂ ਤੁਹਾਡਾ ਪਸੀਨੇ ਦੇ ਵਿੱਚ ਪਾਣੀ ਸਰੀਰ ਦਾ ਨਿਕਲ ਰਿਹਾ, ਦੂਜੇ ਪਾਸਿਓਂ ਜਾਂ ਵੋਮਿਟਿੰਗ ਦੇ ਵਿੱਚ ਜਾਂ ਲੂਜ਼ ਮੋਸ਼ਨਸ ਦੇ ਵਿੱਚ ਨਿਕਲ ਰਿਹਾ।
ਕੁਝ ਲੋਕ ਮੰਨਦੇ ਫਾਸਟ ਫੂਡ ਖਾ ਹੀ ਲੈਂਦੇ ਆ, ਤਾਂ ਉਹਨਾਂ ਲਈ ਕੀ ਪ੍ਰੀਕਾਸ਼ਨਸ ਹੈਗੀਆਂ?
ਦੇਖੋ, ਜੇ ਖਾਣਾ ਹੀ ਹੈ ਫਾਸਟ ਫੂਡ, ਫਿਰ ਪ੍ਰੀਕਾਸ਼ਨਸ ਤਾਂ ਇਹੀ ਹੈ ਵੀ ਆਪਣੀ ਕੋਸ਼ਿਸ਼ ਕਰੋ ਵੀ ਜਿੰਨੀ ਸਾਫ਼ ਸੁਥਰੀ ਜਗ੍ਹਾ ਤੋਂ ਖਾ ਸਕੇ, ਉਹ ਦੇਖ ਕੇ ਖਾਓ। ਬਾਡੀ ਨੂੰ ਇੱਕ ਆਪਾਂ ਜਿਸ ਲੈਵਲ ਦੀ ਉਹ ਐਕਸਰਸਾਈਜ਼ ਕਰਦੇ ਆ, ਉਨੇ ਕੁ ਤਾਕਤ ਪ੍ਰਦਾਨ ਕਰਦੀਆਂ ਐਕਸਰਸਾਈਜ਼ ਕਰਨ ਦੀਆਂ, ਤੇ ਉਹ ਵੀ ਨੁਕਸਾਨ ਕਰਦੀਆਂ।
Ludhianalive ਦੇਖ ਰਹੇ ਹੋ ਤੁਸੀਂ, ਮੈਂ ਹਾਂ ਕਮਲ ਕਪੂਰ। ਇਸ ਵਕਤ ਅਗਰ ਬਦਲਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਜਿਹੜੀਆਂ ਨੇ ਬਿਮਾਰੀਆਂ ਇਸੀ ਮੌਸਮ ਦੇ ਵਿੱਚ ਹੁੰਦੀਆਂ ਨੇ, ਚਾਹੇ ਡੇਂਗੂ ਮਲੇਰੀਆ ਤੋਂ ਲੈ ਕੇ ਕਹੀਏ ਤਾਂ ਸਟਮਕ ਇਨਫੈਕਸ਼ਨਸ ਵਗੈਰਾ ਵੀ ਇਸ ਮੌਸਮ 'ਚ ਦੇਖਣ ਨੂੰ ਮਿਲਦੀਆਂ ਔਰ ਖਾਸ ਕਰਕੇ ਲੋਕ ਜਿਹੜੇ ਇਸ ਮੌਸਮ ਦੇ ਵਿੱਚ ਲਾਪਰਵਾਹੀ ਵਰਤ ਜਾਂਦੇ ਨੇ, ਉਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਆਈਐਮਏ Ludhiana ਦੇ Ludhiana ਚੈਪਟਰ ਤੋਂ ਪ੍ਰੈਜ਼ੀਡੈਂਟ ਡਾਕਟਰ ਧੀਰਜ ਅਗਰਵਾਲ ਮੌਜੂਦ ਨੇ, ਜੋ ਇਸ ਸਾਰੀ ਚਰਚਾ ਦੇ ਵਿੱਚ ਸ਼ਾਮਿਲ ਰਹਿਣਗੇ। ਸਰ, Ludhianalive ਤੇ ਬਹੁਤ ਬਹੁਤ ਸਵਾਗਤ ਹੈ।
Thank you, thank you Kamal ji.
ਅੱਛਾ ਸਰ, ਇੱਕ ਨਾ ਅੱਜ ਕੱਲ੍ਹ ਮੌਸਮ ਚੇਂਜ ਹੋ ਰਿਹਾ ਹੈਗਾ ਔਰ ਲੋਕ ਥੋੜ੍ਹੇ ਜਿਹੇ ਅਣਗਹਿਲੇ ਹੋ ਜਾਂਦੇ ਆ ਕਿ ਇਹ ਮੌਸਮ ਹੈ ਨਾ ਚੇਂਜ ਹੁੰਦਾ ਹੈ, ਛੋਟੀਆਂ-ਮੋਟੀਆਂ ਬਿਮਾਰੀਆਂ ਆਉਂਦੀਆਂ। ਕੀ ਸਭ ਤੋਂ ਪਹਿਲਾਂ ਆਪਣੇ ਵੱਲੋਂ ਹੀ ਜਿਹੜੀਆਂ ਮੌਸਮ ਦੀਆਂ ਟੈਬਲੇਟਸ, ਆਪਾਂ ਕਈ ਵਾਰ ਸਿਰ ਦੁਖਦਾ ਡਿਸਪਰਿਨ ਲੈ ਲਈ ਜਾਂ ਹਲਕਾ ਬੁਖਾਰ ਹੋਇਆ ਤਾਂ ਕੋਈ ਟੈਬਲੇਟ ਡੋਲੋ ਵਗੈਰਾ ਜਾਂ ਪੈਰਾਸੀਟਾਮੋਲ ਲੈ ਲਈ, ਕਿਆ ਇਹ ਕਰਨਾ ਚਾਹੀਦਾ ਹੈ?
ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਵੀ ਅੱਜ ਕੱਲ੍ਹ ਦਾ ਜਿਹੜਾ ਇਹ ਮੌਸਮ ਹੈਗਾ, ਇੱਕ ਆਪਾਂ ਇਹਨੂੰ ਕਹਿੰਦੇ ਹਾਂ ਵੀ ਬਿਮਾਰੀਆਂ ਦਾ ਘਰ ਹੈ। ਇਸ ਮੌਸਮ 'ਚ ਬਥੇਰੀਆਂ ਬਥੇਰੀਆਂ ਅਲੱਗ-ਅਲੱਗ ਕਿਸਮ ਦੀਆਂ ਬਿਮਾਰੀਆਂ ਜਿਹੜੀਆਂ ਬੰਦੇ ਨੂੰ ਲੱਗ ਸਕਦੀਆਂ ਨੇ। ਹੁਣ ਆਈ ਗੱਲ ਵੀ ਸੈਲਫ ਮੈਡੀਕੇਸ਼ਨ ਦੀ। ਸੈਲਫ ਮੈਡੀਕੇਸ਼ਨ, ਜੇ ਰਾਤ ਬਰਾਤ ਕਿਸੇ ਨੂੰ ਬੁਖਾਰ ਆ ਗਿਆ, ਕੋਈ ਬਾਹਰ ਗਿਆ, ਘਰੇ ਕੋਈ ਬੰਦਾ ਨਹੀਂ ਹੈ ਜਿਹਨੂੰ ਪੇਸ਼ੈਂਟ ਨੂੰ ਡਾਕਟਰ ਕੋਲ ਲੈ ਕੇ ਆ ਸਕੇ, ਤੇ ਆਪਾਂ ਬੜੀ ਸੇਫਲੀ ਡੋਲੋ ਦੀ ਗੋਲੀ, ਕਰੋਸਿਨ ਦੀ ਗੋਲੀ, ਪੈਰਾਸੀਟਾਮੋਲ ਦੀ ਗੋਲੀ ਲੈ ਸਕਦੇ ਹਾਂ। ਇਸ ਤੋਂ ਇਲਾਵਾ ਹੋਰ ਕੋਈ ਗੋਲੀ ਨਹੀਂ ਲੈਣੀ ਚਾਹੀਦੀ ਹੈ। ਡਾਕਟਰ ਨੂੰ ਚੈੱਕ ਕਰਾਓ, ਜਾਂਚ ਕਰਾਓ, ਤਾਂ ਕਿ ਬਿਮਾਰੀ ਪਤਾ ਤਾਂ ਚੱਲੇ, ਬੁਖਾਰ ਕਿਸ ਕਾਰਨ ਤੋਂ ਆ ਰਿਹਾ, ਉਸ ਕਾਰਨ ਦਾ ਇਲਾਜ ਕੀਤਾ ਜਾਵੇ। ਆਪਾਂ ਹੋਰ ਤੇਜ਼ ਗੋਲੀਆਂ ਲੈਂਦੇ ਹਾਂ ਜਾਂ ਆਲਤੂ ਫਾਲਤੂ ਗੋਲੀਆਂ ਲੈ ਕੇ ਆਪਣਾ ਨੁਕਸਾਨ ਕਰ ਸਕਦੇ ਹਾਂ।
ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਬੜੀ ਹੁੰਦੀ ਹੈ ਕਿ ਬੱਚੇ ਖਾਸ ਕਰਕੇ ਨਾ ਜਲਦੀ ਮੌਸਮ ਦੀ ਚਪੇਟ ਦੇ ਵਿੱਚ ਆ ਜਾਂਦੇ ਆ, ਤਾਂ ਲੋਕ ਕੀ ਕਰਦੇ ਆ, ਘਰੇਲੂ ਇਲਾਜ ਵੱਲ ਨੂੰ ਚੱਲ ਪੈਂਦੇ ਹੈਗੇ ਆ। ਇਹ ਕਿੰਨਾ ਕੁ ਜਾਇਜ਼ ਹੈ?
ਬੱਚਿਆਂ ਦੇ ਵਿੱਚ ਬਿਮਾਰੀ ਛੇਤੀ ਆਉਣ ਦਾ ਕਾਰਨ ਹੈ ਵੀ ਬੱਚਿਆਂ ਦੀ ਇਮਿਊਨਿਟੀ ਲੋ ਹੁੰਦੀ ਹੈ। ਅੱਜ ਕੱਲ੍ਹ ਬੱਚੇ ਖਾਣਾ ਪੀਣਾ ਕੀ ਪਸੰਦ ਕਰਦੇ ਆ, ਸਾਰਿਆਂ ਨੂੰ ਪਤਾ। ਘਰ ਦਾ ਖਾਣਾ ਛੱਡ ਕੇ ਬਾਹਰਲਾ ਖਾਣਾ ਬੱਚੇ ਜ਼ਿਆਦਾ ਪਸੰਦ ਕਰਦੇ ਆ, ਜਿਹਦੇ ਨਾਲ ਉਹਨਾਂ ਦੀ ਇਮਿਊਨਿਟੀ ਲੋ ਹੁੰਦੀ ਹੈ, ਤਾਕਤ ਹੁੰਦੀ ਨਹੀਂ ਬੱਚਿਆਂ 'ਚ। ਫਿਰ ਉਹ ਖੇਡਣ ਕੁੱਦਣ ਬਾਹਰ ਜਾਂਦੇ ਆ ਅਤੇ ਉਹ ਬਿਮਾਰੀਆਂ ਲੈ ਕੇ ਆਉਂਦੇ ਔਰ ਬਿਮਾਰ ਹੁੰਦੇ ਵੀ ਆ। ਅਤੇ ਥੋੜ੍ਹਾ ਜਿਹਾ ਇਹ ਸਾਡੇ ਵਿੱਚ ਦੇਖਣ 'ਚ ਆਉਂਦਾ ਪ੍ਰੈਕਟਿਸ ਦੇ ਵਿੱਚ ਕਿ ਵੀ ਬੱਚੇ ਨੂੰ ਲੈ ਕੇ ਫਿਰ ਵੀ ਜਿਹੜੇ ਲੋਕ ਹੈਗੇ, ਆਮ ਜਨਤਾ, ਉਹ ਜ਼ਿਆਦਾ ਜਾਗਰੂਕ ਹੈਗੀ ਹੈ। ਬੱਚੇ ਨੂੰ ਬੁਖਾਰ ਹੁੰਦਾ, ਉਹ ਸੈਲਫ ਟਰੀਟਮੈਂਟ ਕਿਸੇ ਹੱਦ ਤੱਕ ਘਰੇ ਕਰਦੇ ਆ, ਉਸ ਤੋਂ ਬਾਅਦ ਡਾਕਟਰ ਕੋਲ ਲੈ ਕੇ ਜਾਂਦੇ। ਲੇਕਿਨ ਬੱਚਿਆਂ ਦੇ ਵਿੱਚ ਮੈਂ ਖਾਸ ਕਰਕੇ again because of low immunity ਇਹੀ ਕਹੂੰਗਾ ਕਿ ਵੀ ਤੁਸੀਂ ਫਸਟ ਕੰਟੈਕਟ ਜਿਹੜਾ ਡਾਕਟਰ ਤੋਂ ਬਣਾ ਕੇ ਰੱਖੋ, ਬੱਚੇ ਤੋਂ ਸੈਲਫ ਮੈਡੀਕੇਸ਼ਨ ਜ਼ਿਆਦਾ ਨਾ ਕਰੋ, ਕਿਉਂਕਿ ਬੱਚਿਆਂ ਦੀ ਕੰਡੀਸ਼ਨ ਵਿਗੜਦੇ ਪਤਾ ਨਹੀਂ ਚੱਲਦਾ, ਟਾਈਮ ਦਾ ਵੇਸਟੇਜ ਹੁੰਦੀ ਹੈ ਜੇ ਆਪਾਂ ਡਾਕਟਰ ਕੋਲ ਲੇਟ ਜਾਂਦੇ ਹਾਂ ਤਾਂ।
ਅੱਛਾ, ਇਸ ਮੌਸਮ ਦੇ ਵਿੱਚ ਡੀਹਾਈਡਰੇਸ਼ਨ ਦੇ ਕੇਸਿਸ ਵੱਧਦੇ ਹੈ ਜਾਂ ਲੋਕ ਇਹ ਕਹਿ ਦਿੰਦੇ ਆ ਕਿ ਇਸ ਮੌਸਮ 'ਚ ਡੀਹਾਈਡਰੇਸ਼ਨ ਨਹੀਂ ਹੁੰਦੀ, ਬਰਸਾਤਾਂ 'ਚ ਖਾਸ ਕਰਕੇ?
ਨਹੀਂ, ਬਰਸਾਤ ਦੇ ਵਿੱਚ ਕਿਉਂਕਿ ਇਹ ਪਸੀਨੀ ਮੌਸਮ ਹੈ, ਪਸੀਨਾ ਸਾਨੂੰ ਬਹੁਤ ਆਉਂਦਾ। ਜੇ ਕਿਸੇ ਨੂੰ ਕੋਈ ਲੂਜ਼ ਮੋਸ਼ਨਸ ਲੱਗੇ, ਉਲਟੀਆਂ ਲੱਗੀਆਂ, ਜੋ ਕਿ ਬਹੁਤ ਕਾਮਨ ਹੈ ਇਸ ਮੌਸਮ ਦੇ ਵਿੱਚ, ਤੇ ਡੀਹਾਈਡਰੇਸ਼ਨ ਦੇ ਚਾਂਸਸ ਪੂਰੇ ਪੂਰੇ ਨੇ। ਬਹੁਤ ਜ਼ਿਆਦਾ ਡੀਹਾਈਡਰੇਸ਼ਨ ਦੇ ਚਾਂਸਸ ਨੇ, ਕਿਉਂਕਿ ਇੱਕ ਪਾਸਿਓਂ ਤੁਹਾਡਾ ਪਸੀਨੇ ਦੇ ਵਿੱਚ ਪਾਣੀ ਸਰੀਰ ਦਾ ਨਿਕਲ ਰਿਹਾ, ਦੂਜੇ ਪਾਸਿਓਂ ਜਾਂ ਵੋਮਿਟਿੰਗ ਦੇ ਵਿੱਚ ਜਾਂ ਲੂਜ਼ ਮੋਸ਼ਨਸ ਦੇ ਵਿੱਚ ਨਿਕਲ ਰਿਹਾ, ਤੇ ਡੀਹਾਈਡਰੇਸ਼ਨ ਇਹੋ ਜਿਹੇ ਕੇਸਿਸ ਦੇ ਵਿੱਚ ਬਹੁਤ ਹੁੰਦੀ ਹੈ। ਦੂਸਰਾ ਹੁੰਦਾ, ਕਈ ਹਾਰਟ ਦੇ ਪੇਸ਼ੈਂਟਸ ਹੁੰਦੇ ਆ ਜਿਨ੍ਹਾਂ ਨੂੰ ਇਹੋ ਜਿਹੀਆਂ ਦਵਾਈਆਂ ਚੱਲ ਰਹੀਆਂ ਹੁੰਦੀਆਂ ਜਿਹੜੀ ਕਿ ਜਿਨ੍ਹਾਂ ਤੋਂ ਪਿਸ਼ਾਬ ਜ਼ਿਆਦਾ ਆਉਂਦਾ, ਔਰ ਉਹ ਫਿਰ ਪਸੀਨਾ ਵੀ ਜ਼ਿਆਦਾ ਆ ਰਿਹਾ, ਪਿਸ਼ਾਬ ਵੀ ਜ਼ਿਆਦਾ ਆ ਰਿਹਾ, ਲਿਕੁਇਡ ਇਨਟੇਕ ਨਹੀਂ ਜ਼ਿਆਦਾ ਲੈ ਰਹੇ ਜਾਂ ਇਨਐਡਿਕੁਏਟ ਲੈ ਰਹੇ ਜਾਂ ਨਮਕ ਨਹੀਂ ਲੈ ਰਹੇ, ਸੋਡੀਅਮ ਲੈ ਰਹੇ, ਹਾਈਪੋਨੇਟਰੀਮੀਆ ਔਰ ਡੀਹਾਈਡਰੇਸ਼ਨ ਉਸ ਕੇਸਿਸ ਦੇ ਵਿੱਚ ਵੀ ਇਸ ਮੌਸਮ ਦੇ ਵਿੱਚ ਜ਼ਿਆਦਾ ਦੇਖੀ ਜਾਂਦੀ ਹੈ।
ਅੱਛਾ, ਜਿਹੜੇ ਆਪਣੇ ਇਸ ਵਕਤ ਮੌਸਮ ਦੀ ਆਪਾਂ ਜਿਸ ਤਰ੍ਹਾਂ ਗੱਲ ਕਰ ਰਹੇ ਹੈਗੇ ਆ, ਕਈ ਵਾਰ ਇਸ ਤਰ੍ਹਾਂ ਵੀ ਹੁੰਦਾ, ਅਸੀਂ ਦੇਖਦੇ ਹੈਗੇ ਆ ਬਰਸਾਤ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਕਿਹਾ ਬਾਹਰ ਖਾਣ ਪੀਣ ਹੋ ਜਾਂਦਾ, ਸਟਮਕ ਇਨਫੈਕਸ਼ਨ ਬਹੁਤ ਜ਼ਿਆਦਾ ਵੱਧਦੀ ਹੈਗੀ ਹੈ। ਤਾਂ ਸਟਮਕ ਇਨਫੈਕਸ਼ਨ ਦੇ ਲਈ ਸਰ ਲੋਕ ਇਹ ਕਹਿ ਦਿੰਦੇ ਆ ਕਿ ਤੁਸੀਂ ਜੀਰਾ ਪੀ ਲਓ ਜਾਂ ਕੋਈ ਉਹ ਕਰ ਲਓ, ਉਹ ਆਹਿਸਤਾ ਆਹਿਸਤਾ ਫਿਰ ਥੋੜ੍ਹਾ ਜਿਹਾ ਕੇਸ ਵੱਧਦਾ ਜਾਂਦਾ, ਉਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਦੱਸਿਆ ਵੋਮਿਟਿੰਗ ਔਰ ਲੂਜ਼ ਮੋਸ਼ਨ 'ਚ ਹੋ ਜਾਂਦਾ। ਤਾਂ ਇਹਦੇ ਲਈ ਕੀ ਪ੍ਰੀਕੋਸ਼ਨਸ ਲੋਕ ਲੈ ਸਕਦੇ ਆ? ਅਗਰ ਨਹੀਂ ਕੁਝ ਲੋਕ ਮੰਨਦੇ, ਫਾਸਟ ਫੂਡ ਖਾ ਹੀ ਲੈਂਦੇ ਆ, ਤਾਂ ਉਹਨਾਂ ਲਈ ਕੀ ਪ੍ਰੀਕੋਸ਼ਨਸ ਹੈਗੇ ਆ?
ਦੇਖੋ, ਜੇ ਖਾਣਾ ਹੀ ਹੈ ਫਾਸਟ ਫੂਡ, ਫਿਰ ਪ੍ਰੀਕੋਸ਼ਨਸ ਤਾਂ ਇਹੀ ਹੈ ਵੀ ਆਪਣੀ ਕੋਸ਼ਿਸ਼ ਕਰੋ ਵੀ ਜਿੰਨੀ ਸਾਫ਼ ਸੁਥਰੀ ਜਗ੍ਹਾ ਤੋਂ ਖਾ ਸਕੇ, ਉਹ ਦੇਖ ਕੇ ਖਾਓ। ਪਾਣੀਆਂ ਵਾਲੀਆਂ ਚੀਜ਼ਾਂ ਨਾ ਲਵੋ, ਕਿਉਂਕਿ ਸਭ ਤੋਂ ਜ਼ਿਆਦਾ ਇਨਫੈਕਸ਼ਨ ਜਿਹੜੀ ਫੈਲਦੀ ਹੈ ਨਾ, ਉਹ ਪਾਣੀ ਦੇ ਥਰੂ ਫੈਲਦੀ ਹੈ। ਬਰਸਾਤਾਂ ਦਾ ਪਾਣੀ ਹੈ, ਕਈ ਵਾਰੀ ਆਪਣਾ ਕੋਈ ਵਾਟਰ ਸੀਵਰੇਜ ਜਿਹੜੀ ਵਾਟਰ ਲਾਈਨ ਹੈ, ਉਹ ਲੀਕ ਹੋ ਰਹੀ ਹੈ, ਉਹ ਕੰਟੈਮੀਨੇਟ ਹੋ ਰਹੀ ਹੈ, ਜਾਂ ਜਿਵੇਂ ਉਹ ਬਰਤਨ ਵਗੈਰਾ ਧੋਂਦੇ ਆ ਰੋਡ ਸਾਈਡ, ਆਪਾਂ ਦੇਖਦੇ ਹਾਂ ਕਿ ਵੀ ਉਹ ਗੰਦੇ ਪਾਣੀ 'ਚ ਹੀ ਉਹ ਬਰਤਨ ਧੋਈ ਜਾਂਦੇ ਆ, ਤੇ ਉਹ ਵੀ ਇੱਕ ਬਿਮਾਰੀ ਦਾ ਘਰ ਬਣਦਾ। ਤੇ ਬੈਸਟ ਤਾਂ ਇਹ ਅਵੋਇਡ ਕਰਨਾ ਚਾਹੀਦਾ, ਲੇਕਿਨ ਜੇ ਫਿਰ ਵੀ ਅਵੋਇਡ ਨਹੀਂ ਕਰਨਾ ਤੇ ਆਪਣੀ ਜਾਨ ਦੇ ਵਿੱਚ ਜਿੰਨਾ ਕੁ ਆਪਾਂ ਸੇਫਲੀ ਇੱਕ ਚੰਗੀ ਜਗ੍ਹਾ ਤੋਂ ਲੈ ਸਕਦੇ ਹਾਂ, ਉਨਾ ਕੁ।
ਸਰ, ਇਸ ਮੌਸਮ ਦੇ ਵਿੱਚ ਤੁਸੀਂ ਹਾਰਟ ਔਰ ਲੰਗਸ ਦੇ ਸਪੈਸ਼ਲਿਸਟ ਹੋ, ਸ਼ੂਗਰ ਦੇ ਸਪੈਸ਼ਲਿਸਟ ਹੋ, ਮੈਂ ਤਿੰਨਾਂ ਨੂੰ ਜੋੜਦਾ। ਅਗਰ ਇਹਦੇ ਜਿਹੜੇ ਕਾਮਨ ਪੇਸ਼ੈਂਟਸ ਹੈਗੇ ਆ, ਇਹ ਇਸ ਮੌਸਮ ਦਾ ਉਹਨਾਂ ਦੀ ਹੈਲਥ ਤੇ ਕੋਈ ਅਸਰ ਪੈਂਦਾ ਹੈ?
ਬਿਲਕੁਲ ਪੈਂਦਾ। ਸਭ ਤੋਂ ਪਹਿਲਾਂ ਆਪਾਂ ਹਾਰਟ ਗੱਲ ਕਰੀਏ, ਹਾਰਟ ਦੇ ਪੇਸ਼ੈਂਟ ਦੀ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਵੀ ਕਿਵੇਂ ਬਰਸਾਤੀ ਮੌਸਮ, ਹੁਮਸ ਵਾਲਾ ਮੌਸਮ, ਜਿਹੜੇ ਕਿ ਪੇਸ਼ੈਂਟਸ ਆਲਰੇਡੀ ਦਵਾਈਆਂ ਲੈ ਰਹੇ ਨੇ ਪਿਸ਼ਾਬ ਵਾਸਤੇ, ਉਹਨਾਂ ਲਈ ਹਾਨੀਕਾਰਕ ਹੈ। ਨਮਕ ਦੀ ਘਾਟ ਹੋ ਸਕਦੀ ਹੈ ਸਰੀਰ ਦੇ ਵਿੱਚ, ਪਾਣੀ ਦੀ ਘਾਟ ਹੋ ਸਕਦੀ ਹੈ। ਇਹ ਹੋ ਗਈ ਹਾਰਟ ਵਾਲਿਆਂ ਦੀ ਗੱਲ। ਦੂਜੀ ਗੱਲ ਆ ਗਈ, ਤੁਸੀਂ ਪੁੱਛੀ ਸੀ ਲੰਗਸ ਵਾਲੀ। ਲੰਗਸ ਦੇ ਵਿੱਚ ਇਹ ਮੌਸਮ, ਬਰਸਾਤੀ ਮੌਸਮ ਜਿਹੜਾ ਹੈ, ਇਹਦੇ ਵਿੱਚ ਲੰਗਸ ਦੀ ਪ੍ਰੋਬਲਮ, ਸੀਓਪੀਡੀ, ਐਸਥਮਾ, ਸਾਹ ਦੀ ਦਿੱਕਤ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਹੁਮਸ ਦੇ ਨਾਲ ਇਨਫੈਕਸ਼ਨ ਦੇ ਚਾਂਸਸ ਵੀ ਵੱਧਦੇ ਹੈ, ਪੇਸ਼ੈਂਟ ਘੁਟਨ ਵੀ ਫੀਲ ਕਰਦੇ ਹੈ, ਛਾਤੀ ਵੀ ਬਲੌਕ ਹੁੰਦੀ ਹੈ, ਔਰ ਜਿਹੜੇ ਪੇਸ਼ੈਂਟ ਪਹਿਲਾਂ ਸਹੀ ਚੱਲ ਰਹੇ ਹੁੰਦੇ, ਇਸ ਮੌਸਮ 'ਚ ਆ ਕੇ ਉਹਨਾਂ ਦੀ ਤਬੀਅਤ ਦੇ ਵਿੱਚ ਥੋੜ੍ਹਾ ਥੋੜ੍ਹਾ ਗਿਰਾਵ ਆਉਂਦਾ ਹੀ ਆਉਂਦਾ। ਤੇ ਐਡਵਾਈਜ਼ੇਬਲ ਹੈ ਕਿ ਵੀ ਆਪਣੀ ਮੈਡੀਸਨਸ ਉਹ ਪ੍ਰੋਪਰ ਲੈਣ, ਜਿਹੜੀ ਕਿ ਡਾਕਟਰ ਨੇ ਐਡਵਾਈਸ ਕੀਤੀਆਂ, ਔਰ ਜੇ ਕੋਈ ਪ੍ਰੋਬਲਮ ਹੋ ਰਹੀ ਹੈ ਤਾਂ ਟਾਈਮ ਰਹਿੰਦੇ ਡਾਕਟਰ ਨੂੰ ਮਿਲ ਲੈਣ, ਤਾਂ ਕਿ ਮੈਡੀਸਨਸ ਐਡਜਸਟ ਕੀਤੀਆਂ ਜਾ ਸਕਣ।
ਬਿਲਕੁਲ ਸਰ, ਕਿਉਂਕਿ ਅਸੀਂ ਹੁਣ ਦੇਖ ਰਹੇ ਹਾਂ ਨਾ, ਤੁਸੀਂ ਵੀ ਲਗਾਤਾਰ ਇਹ ਖਬਰਾਂ ਨਸ਼ਰ ਹੁੰਦੀਆਂ ਦੇਖਦੇ ਹੋਵੋਗੇ ਕਿ 30 30, 32 32 ਸਾਲ ਦੇ ਨੌਜਵਾਨ ਜਿਮ 'ਚ ਜਾਂਦੇ ਹੈ ਔਰ ਹਾਰਟ ਸਟ੍ਰੋਕ ਉਹਨਾਂ ਨੂੰ ਆਉਂਦਾ ਹੈਗਾ ਤੇ ਉੱਥੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਸਰ, ਇਹ ਇਸ ਮੌਸਮ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਨਾ, ਪਸੀਨਾ ਜ਼ਿਆਦਾ ਨਿਕਲਦਾ, ਜਿਮ 'ਚ ਲੋਕ ਕਸਰਤ ਕਰਦੇ ਹੈਗੇ ਆ, ਔਰ 30 30, 32 32 ਸਾਲ ਦੇ ਬੱਚੇ ਨੂੰ, ਨੌਜਵਾਨ ਅਗਰ ਆਪਾਂ ਕਹਿ ਲਈਏ ਹੈ ਨਾ, ਉਹ ਹਾਰਟ ਅਟੈਕ ਦਾ ਕਰਕੇ ਡੈਥ ਹੋ ਰਹੀ ਹੈ ਉਹਨਾਂ ਦੀ, ਉਹ ਕੀ ਕਾਰਨ ਹੈ?
ਬਹੁਤ ਜ਼ਿਆਦਾ ਅੱਜ ਕੱਲ੍ਹ ਕਰੇਜ਼ ਚੱਲਿਆ ਹੋਇਆ ਜਿਮ ਜਾਣ ਦਾ, ਬਾਡੀ ਬਣਾਉਣ ਦਾ, ਪੀਅਰ ਪ੍ਰੈਸ਼ਰ ਜਿਹਨੂੰ ਆਪਾਂ ਕਹਿ ਦਿੰਦੇ ਵੀ ਇੱਕ ਦੂਜੇ ਨੂੰ ਦੇਖਾ ਦਾਖੀ ਵੀ ਉਹ ਕਹਿੰਦਾ ਅੱਛਾ ਉਹਦੇ ਡੋਲੇ ਚੰਗੇ, ਮੇਰੇ ਵੀ ਹੋਣੇ ਚਾਹੀਦੇ ਆ, ਤੇ ਉਹ ਜਿਮ ਜਾ ਕੇ ਨਾ ਵਿਦਆਊਟ ਐਨੀ ਮੈਡੀਕਲ ਸੁਪਰਵਿਜ਼ਨ ਉਹ ਡਾਈਟ ਲੈਣੀ ਸ਼ੁਰੂ ਕਰ ਦਿੰਦੇ ਆ। ਸਭ ਤੋਂ ਜ਼ਿਆਦਾ ਜਿਹੜਾ ਇਹਦੇ ਵਿੱਚ ਹਾਨੀਕਾਰਕ ਹੁੰਦਾ, ਉਹ ਆਉਂਦਾ ਜਿਮ ਪ੍ਰੋਟੀਨਸ, ਜਿਹੜੀ ਕਿ ਉਹ ਇੱਕ ਇੰਨੀ ਕੁ ਕੁਆਂਟਿਟੀ ਦੇ ਵਿੱਚ ਉਸ ਲਾਲਚ ਦੇ ਵਿੱਚ ਲੈਂਦੇ ਆ ਕਿ ਵੀ ਮੇਰੀ ਬਾਡੀ ਛੇਤੀ ਬਣ ਜਾਏ, ਅੱਛੀ ਬਣ ਜਾਏ। ਉਹ ਨੁਕਸਾਨ ਕਰਦੀਆਂ, ਉਹ ਜਾ ਕੇ ਹਾਰਟ ਨੂੰ, ਲਿਵਰ ਨੂੰ, ਸਪੈਸ਼ਲੀ ਕਿਡਨੀਜ਼ ਨੂੰ ਬਹੁਤ ਮਾੜਾ ਅਸਰ ਪਾਉਂਦੀ ਹੈ। ਤੇ ਬਾਡੀ ਦੇ ਅੰਦਰ ਸਾਡੇ ਜਿਹੜਾ ਕੀ ਹੈ, ਜੋ ਵੀ ਇੱਕ ਬੈਲੈਂਸ ਹੁੰਦਾ ਹਰ ਇੱਕ ਚੀਜ਼ ਦਾ, ਹਰ ਇੱਕ ਖਾਣ ਪੀਣ ਦੀ ਚੀਜ਼, ਆਪਾਂ ਪ੍ਰੋਟੀਨਸ ਕਹਿੰਦੇ ਆ, ਕਾਰਬੋਹਾਈਡਰੇਟਸ ਕਹਿੰਦੇ ਹਾਂ, ਫੈਟਸ ਕਹਿੰਦੇ ਹਾਂ, ਉਹ ਇੰਬੈਲੈਂਸ ਕ੍ਰੀਏਟ ਹੁੰਦਾ, ਜਿਹਦੇ ਨਾਲ ਕਿ ਜਾ ਕੇ ਪ੍ਰੋਬਲਮਸ ਆਉਂਦੀ ਹੈ। ਦੂਜਾ ਬਹੁਤ ਜ਼ਿਆਦਾ ਦੇਖਿਆ ਗਿਆ ਕਿ ਵੀ ਇਹ ਪ੍ਰੋਟੀਨ ਤਾਂ ਲੈਂਦੇ ਹੀ ਲੈਂਦੇ, ਉਹਦੇ ਨਾਲ ਕੁਝ ਪ੍ਰੀ ਵਰਕਆਊਟ ਲੈਂਦੇ ਆ, ਉਹਨਾਂ ਦੇ ਵਿੱਚ ਕੈਫੀਨ ਹੁੰਦੀ ਆ, ਹੋਰ ਚੀਜ਼ਾਂ ਹੁੰਦੀਆਂ ਜਿਹੜੀ ਕਿ ਬਾਡੀ ਨੂੰ ਸਟਿਮੂਲੇਟ ਕਰਦੀਆਂ ਨੇ, ਬਾਡੀ ਨੂੰ ਇੱਕ ਆਪਾਂ ਜਿਸ ਲੈਵਲ ਦੀ ਉਹ ਐਕਸਰਸਾਈਜ਼ ਕਰਦੇ ਆ, ਉਨੇ ਕੁ ਤਾਕਤ ਪ੍ਰਦਾਨ ਕਰਦੀਆਂ ਐਕਸਰਸਾਈਜ਼ ਕਰਨ ਦੀਆਂ, ਤੇ ਉਹ ਵੀ ਨੁਕਸਾਨ ਕਰਦੀਆਂ। ਤੀਜੀ ਚੀਜ਼ ਆ ਜਾਂਦੀ ਹੈ ਜਿਮ ਦੇ ਵਿੱਚ ਜਾ ਕੇ ਜਿਹੜੇ ਕਿ ਉਹ ਟੀਕੇ ਲੈਂਦੇ ਆ।
ਸਟੀਰੋਇਡ ਦੇ ਇੰਜੈਕਸ਼ਨਸ ਲੈਂਦੇ ਆ, ਉਹ ਵੀ ਨੁਕਸਾਨ ਕਰਦੇ ਆ। ਤੇ ਇਹ ਸਭ ਚੀਜ਼ਾਂ ਤੋਂ ਬਚਣਾ ਚਾਹੀਦਾ। ਬਾਡੀ ਬਣਾਉਣੀ ਹੈ, ਆਪਣਾ ਨੈਚੁਰਲ ਖਾਣਾ ਪੀਣਾ ਰੱਖੋ ਔਰ ਇੱਕ ਮੋਡਰੇਟ ਕਿਸਮ ਦੀ ਐਕਸਰਸਾਈਜ਼ ਕਰਕੇ ਬਾਡੀ ਬਣਾਓ।
ਅੱਛਾ ਸਰ, ਹੁਣ ਆਪਾਂ ਸੋਸ਼ਲ ਮੀਡੀਆ ਦੀ ਅਗਰ ਗੱਲ ਕਰੀਏ ਨਾ, ਤਾਂ ਬਹੁਤ ਜ਼ਿਆਦਾ ਹਾਈਪ ਹੈਗੀ ਹੈ ਲੋਕਾਂ ਦੇ ਵਿੱਚ। ਅਲੱਗ-ਅਲੱਗ ਡਾਕਟਰਸ ਜਾ ਕੇ ਰੀਲਸ ਦੇ ਦੱਸਦੇ ਆ ਕਿ ਇੱਦਾਂ ਬਚੋ ਹਾਰਟ ਅਟੈਕ ਤੋਂ, ਇੱਦਾਂ ਬਚੋ। ਕਿਆ ਹਾਰਟ ਅਟੈਕ ਤੋਂ ਆਉਣ ਤੋਂ ਪਹਿਲਾਂ ਕੋਈ ਇੱਦਾਂ ਦੀ ਮੈਡੀਸਿਨ ਹੈ ਕਿ ਉਹ ਲਿੱਤੀ ਜਾਵੇ, ਕੁਝ ਦੇਰ ਲਈ ਹਾਰਟ ਅਟੈਕ ਨੂੰ ਬਚਿਆ ਜਾ ਸਕੇ, ਇੱਦਾਂ ਕੁਝ ਹੈ?
ਹਾਰਟ ਅਟੈਕ ਦੇ ਜਿਹੜੇ ਸਿੰਪਟਮਸ ਹੁੰਦੇ ਆ, ਉਹ ਸਾਰਿਆਂ ਨੂੰ ਅੱਜਕੱਲ੍ਹ ਜਨਤਾ ਨੂੰ ਪਤਾ ਔਰ ਪਤਾ ਵੀ ਹੋਣੇ ਚਾਹੀਦੇ ਆ, ਤਾਂ ਕਿ ਅਸੀਂ ਟਾਈਮ ਰਹਿੰਦੇ ਘਰੇ ਜੋ ਕਰ ਸਕਦੇ ਹਾਂ ਉਹ ਕਰ ਲਈਏ। ਛਾਤੀ 'ਚ ਭਾਰਾਪਨ ਹੋਣਾ, ਸਾਹ ਫੁੱਲਣਾ, ਪਸੀਨਾ ਆਉਣਾ, ਘਬਰਾਹਟ ਹੋਣੀ, ਦਰਦ ਹੋਣਾ, ਇਹ ਸਭ ਕਾਮਨ ਸਿੰਪਟਮਸ ਨੇ ਹਾਰਟ ਅਟੈਕ ਦੇ। ਪਰ ਇਹ ਸਿੰਪਟਮਸ ਸ਼ੂਗਰ ਦੇ ਪੇਸ਼ੈਂਟਸ ਦੇ ਵਿੱਚ ਮਿਸਿੰਗ ਹੋ ਸਕਦੇ ਆ। ਪੇਸ਼ੈਂਟਸ ਦੇ ਵਿੱਚ ਆਪਾਂ ਕਹਿੰਦੇ ਸਾਇਲੈਂਟ ਅਟੈਕ ਆ ਗਿਆ, ਉਹਦੇ 'ਚ ਪੇਸ਼ੈਂਟ ਨੂੰ ਦਰਦ ਨਹੀਂ ਹੁੰਦੀ। ਉਹਦੇ ਵਿੱਚ ਕੀ ਹੁੰਦਾ, ਪੇਸ਼ੈਂਟ ਨੂੰ ਘਬਰਾਹਟ ਮਹਿਸੂਸ ਹੁੰਦੀ ਹੈ, ਭਾਰਾਪਨ ਮਹਿਸੂਸ ਹੋ ਸਕਦਾ, ਪਸੀਨਾ ਆ ਸਕਦਾ ਬਿਨਾਂ ਕਿਸੇ ਕਾਰਨ ਤੋਂ, ਤੇ ਉਹ ਇੱਕ ਨਿਸ਼ਾਨੀ ਹੋ ਸਕਦੀ। ਜੇ ਕਿਸੇ ਨੂੰ ਇੱਦਾਂ ਦੀ ਨਿਸ਼ਾਨੀ ਹੋਵੇ ਔਰ ਲੱਗੇ, ਤੇ ਬੜੀ ਸੇਫਲੀ ਉਹਨਾਂ ਨੂੰ ਇੱਕ ਡਿਸਪਰਿਨ ਦੀ ਟੈਬਲੇਟ ਪਾਣੀ ਦੇ ਵਿੱਚ ਘੋਲ ਕੇ, ਅੱਧਾ ਗਲਾਸ ਪਾਣੀ ਲਓ, ਇੱਕ ਡਿਸਪਰਿਨ ਦੀ ਟੈਬਲੇਟ ਪਾਓ, ਘਰੇ ਪਈਆਂ ਹੁੰਦੀਆਂ, ਨਾਰਮਲ ਮਿਲ ਜਾਂਦੀ ਹੈ, ਉਹ ਐਮਰਜੈਂਸੀ ਕੇਸ ਦੇ ਵਿੱਚ ਲੈ ਲਓ and that can be life saving. ਨਾਲ ਇੱਕ ਅਸੀਂ ਕੋਲੇਸਟ੍ਰੋਲ ਲੋਅਰਿੰਗ ਡਰੱਗਸ ਦਿੰਦੇ ਹਾਂ, ਲਿਪਿਡ ਲੋਅਰਿੰਗ ਡਰੱਗਸ, ਐਟੋਰਵਾਸਟੈਟਿਨ ਵਗੈਰਾ ਦਿੰਦੇ ਹਾਂ, ਥੋੜ੍ਹੀ ਹਾਈ ਡੋਜ਼ਸ ਦੇ ਵਿੱਚ ਦਿੰਦੇ ਹਾਂ, 80 mg ਦੇ ਵਿੱਚ। ਘਰੇ ਪਈਆਂ ਠੀਕ ਹੈ, ਲੈ ਲਓ, ਨਹੀਂ ਪਈਆਂ ਤਾਂ ਇਕੱਲੀ ਡਿਸਪਰਿਨ ਵੀ ਲੈ ਸਕਦੇ ਆ।
ਬਹੁਤ ਬਹੁਤ ਸ਼ੁਕਰੀਆ ਸਰ ਸਮਾਂ ਦੇਣ ਲਈ। ਤਾਂ ਇਹ ਸੀਗੇ ਡਾਕਟਰ ਧੀਰਜ ਅਗਰਵਾਲ, ਜਿਨ੍ਹਾਂ ਨੇ ਪੂਰੀ ਤਰ੍ਹਾਂ ਨਾਲ ਦੱਸਿਆ ਕਿ ਇਸ ਮੌਸਮ ਤੋਂ ਕਿੱਦਾਂ ਬਚਣਾ ਹੈਗਾ ਔਰ ਇੱਕ ਬਾਹਰ ਜਿਹੜੇ ਆਪਾਂ ਫਾਸਟ ਫੂਡ ਦਾ ਸੇਵਨ ਕਰਦੇ ਹਾਂ, ਉਹਨੂੰ ਇਸ ਮੌਸਮ 'ਚ ਘੱਟੋ ਘੱਟ ਅਵੋਇਡ ਕਰੀਏ ਔਰ ਦੂਸਰਾ ਹਾਰਟ ਔਰ ਸ਼ੂਗਰ ਦੇ ਪੇਸ਼ੈਂਟਸ ਲਈ ਜਿਹੜੀ ਹੈ ਸੈਲਫ ਮੈਡੀਕੇਸ਼ਨ ਜਿਹੜੀ ਹੈਗੀ ਹੈ, ਉਹਨੂੰ ਜ਼ਰੂਰ ਅਵੋਇਡ ਕੀਤਾ ਜਾਵੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhianalive।